ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਦਾ ਮਕਸਦ ਕਿਸੇ ਦੇ ਨਾਮ ਨੂੰ, ਕਿਸੇ ਦੇ ਧਰਮ ਨੂੰ ਤੇ ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਹ ਵੀਡੀਓ ਵਿੱਚ ਪਰਫਾਰਮ ਕੀਤਾ ਹਰ ਸਟੰਟ ਵੱਡਿਆਂ ਦੇ ਆਲੇ ਦੁਆਲੇ ਕੀਤਾ ਗਿਆ ਹੈ। ਸਾਡਾ ਮਕਸਦ ਹੈ ਕਿ ਸਾਡੀ ਵੀਡੀਓ ਨੂੰ ਸਿਰਫ ਮਨੋਰੰਜਨ ਤੇ ਹਾਸੀ ਖੇਡੀ ਲਈ ਹੀ ਬਣਾਇਆ ਜਾਂਦਾ ਹੈ ਅਤੇ ਸਾਡੀ ਵੀਡੀਓ ਨੂੰ ਸਿਰਫ ਇੱਕ ਮਨੋਰੰਜਨ ਦੇ ਅਧੀਨ ਹੀ ਲਿਓ। ਧੰਨਵਾਦ ਜੀ।
ਹਾਂਜੀ, ਹੁਣ ਤੁਹਾਡਾ ਜੂਸ ਪੀਤਾ ਹੋਇਆ ਜੀ, 10 ਕੁ ਮਿੰਟ ਠਹਿਰ ਜਾਓ, ਐਨੇ ਮੈਂ ਚਾਹ ਬਣਾ
ਚਾਹ ਦੀ ਤਾਂ ਲੋੜ ਨਹੀਂ, ਤੁਸੀਂ ਬੈਠੋ, ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਹੁਣ ਇਹਨਾਂ ਨੂੰ ਫੋਨ ਕਰਦਾ ਨਹੀਂ ਆ, ਸਮੋਸੇ ਮੰਗਾ ਲਾਂਗੇ, ਚਾਹ ਨਾਲ ਸਮੋਸੇ ਦੇ ਦਾਂਗੇ। ਹੁਣ ਇਹਨਾਂ ਨੂੰ ਫੋਨ ਕਰਕੇ ਨੇ। ਇਹਨਾਂ ਨੂੰ ਫੋਨ ਕਰਦਾ ਮੈਂ। ਲੈ, ਇਹਨਾਂ ਨੂੰ ਫੋਨ ਕਰਦਾ ਨਹੀਂ ਆ, ਐਨੇ ਫੋਨ ਲਾਉਣੀ ਇਹਨਾਂ ਨੂੰ।
ਪਤਾ ਨਹੀਂ ਕਿਹੜੇ ਰਿਸ਼ਤੇਦਾਰ ਆ ਰਹੇ ਨੇ ਆਪਣੇ, ਆ ਰਹੇ ਨੇ ਪਤਾ ਨਹੀਂ।
ਹਾਂਜੀ, ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਮੈਂ ਤਾਂ ਤੁਹਾਨੂੰ ਫੋਨ ਕਰਦੀ ਸੀ ਹੁਣ।
ਅੱਛਾ।
ਹਾਂ, ਉਹ ਸਮੋਸੇ ਮੰਗਾਉਣੇ ਸੀ, ਨਾਲੇ ਉਹਨਾਂ ਵਾਸਤੇ ਕੁਝ ਖਾਣ ਨੂੰ ਤੇ ਚਾਹ ਨਾਲ ਦੇਣ ਵਾਸਤੇ।
ਅੱਛਾ।
ਰਿਸ਼ਤੇਦਾਰ ਆਏ ਹੋਏ ਨੇ।
ਕੌਣ ਆ ਗਏ?
ਉਹ ਦੂਰ ਦੇ ਰਿਸ਼ਤੇਦਾਰ ਆਏ ਹੋਏ ਨੇ ਜੀ।
ਹਾਂ, ਮੈਂ ਵੀ ਆਖਿਆ, ਮਹਾ ਮਹਿੰਗੀ ਜੀ ਹਾਂ।
ਗੱਡੀ ਖੜੀ ਹੈ ਉਹਨਾਂ ਦੀ। ਹਾਂਜੀ ਹਾਂ, ਹੁਣ ਮੈਂ ਤਾਂ ਤੁਹਾਨੂੰ ਹਜੇ ਫੋਨ ਹੀ ਕਰਦੀ, ਕੁਦਰਤੀ ਚੱਲ ਤੁਸੀਂ ਆ ਗਏ, ਵਧੀਆ ਰਹੇ।
ਹਾਂ, ਫਿਰ ਅਸੀਂ ਸਪਰੇਅ ਜੀ ਕਰਨ ਲੱਗ ਗਏ ਸੀ ਨਾ।
ਹਾਂਜੀ।
ਉਹ ਤੜਕੇ ਦਿਲਪ੍ਰੀਤ ਹੋ ਗਿਆ ਲੇਟ।
ਅੱਛਾ ਜੀ।
ਮੈਂ ਉਹਨੂੰ ਕਹਿ ਕੇ ਗਿਆ ਸੀ ਨਾ ਸਵੇਰੇ, ਮਹਾ ਤੂੰ ਆ ਜੀ।
ਹਾਂਜੀ ਹਾਂ।
ਉਹ ਹੁਣ ਧੁੱਪ ਚੜ ਗਈ ਜਦੋਂ ਗਿਆ ਇਹ, 11 ਵਜੇ ਗਿਆ।
ਹਾਂਜੀ।
ਹੁਣ ਅਸੀਂ ਖਿੱਚ ਧੂ ਕੇ ਜੇ ਹੁਣ ਕੰਮ ਨਿਮੇੜ ਕੇ ਆਏ ਆ।
ਹਾਂ।
ਗਰਮੀ ਵਾਲੀ ਦੀ ਅੱਜ।
ਚਲੋ ਜੀ, ਫਿਰ ਤੁਸੀਂ ਹੁਣ ਜਾ ਕੇ ਲੈ ਆਓ।
ਉਹ ਮੈਂ ਤਾਂ ਯਾਰ ਲਿਬੜਿਆ ਜਾ ਪਿਆ।
ਹਾਂਜੀ।
ਬਾਕੀ ਉਹ ਥੱਕਿਆ ਪਿਆ, ਗਰਮੀ ਗਰਮੀ ਹੋ ਰਿਹਾ ਮੈਂ ਤਾਂ। ਮੈਂ ਤਾਂ ਉਹਨੂੰ ਐਂ ਕਹਿ ਕੇ ਆਇਆ ਸੀ, ਮੈਂ ਤੂੰ ਸਮਾਨ ਸਮੂਨ ਸਾਂਭ, ਮੈਂ ਇੰਨੇ ਜਾ ਕੇ ਨਾ ਉਹਨਾਂ ਦਵਾਈ ਜੀ ਲੜੀ ਜਾਂਦੀ ਆ ਮੇਰੇ ਤਾਂ।
ਕੋਈ ਨਾ ਜੀ, ਫਿਰ ਹੁਣ ਆਇਆ ਵੀ ਹੁਣ ਉਹਨਾਂ ਨੂੰ ਚਾਹ ਨਾਲ ਤਾਂ ਕੁਛ ਧਰਨਾ ਪਊਗਾ, ਐਵੇਂ ਦੂਰ ਦੇ ਰਿਸ਼ਤੇਦਾਰ ਨੇ, ਮਸਾਂ ਉਹ ਆਏ ਨੇ ਵਿਚਾਰੇ ਐਡੀ ਦੂਰੋਂ।
ਮੰਗਾ ਤਾਂ ਲਵਾਂਗੇ ਆਪਾਂ।
ਹਾਂਜੀ ਹਾਂ।
ਮੈਂ ਉਹਨੂੰ ਫੋਨ ਕਰ ਦੇਣਾ ਦਿਲਪ੍ਰੀਤ ਨੂੰ।
ਅੱਛਾ ਜੀ, ਫਿਰ ਤੁਸੀਂ ਐਂ ਕਰੋ, ਤੁਸੀਂ ਫਿਰ ਦਿਲਪ੍ਰੀਤ ਨੂੰ ਫੋਨ ਕਰੋ।
ਮੈਂ ਉਹਨੂੰ ਫੋਨ ਤੇ ਨਾ ਬੋਲ ਕੇ ਭੇਜ ਦੇਣਾ।
ਚਲੋ ਜੀ, ਬੋਲ।
ਹਾਂ, ਉਹ ਮੇਰਾ ਤਾਂ ਫੋਨ ਵੀ ਉੱਥੇ ਹੀ ਰਹਿ ਗਿਆ, ਉਹਦੇ ਲਈ ਵੀ ਰਹਿ ਗਿਆ, ਮੈਂ ਉਹਨੂੰ ਫੜਾਇਆ ਤੀ।
ਤੁਸੀਂ ਐਂ ਕਰੋ ਫਿਰ, ਆ ਤੁਸੀਂ ਮੇਰੇ ਫੋਨ ਤੋਂ ਉਹ ਕਰ ਦਿਓ।
ਹਾਂ, ਫਿਰ ਇਹ ਤੋਂ ਭੇਜ ਦਿੰਨੇ ਆ ਬੋਲ ਕੇ।
ਹਾਂ, ਉਹਨੂੰ ਮੈਸੇਜ ਕਰ ਦਿਓ।
ਦਿਲਪ੍ਰੀਤ, ਆਉਂਦਾ ਹੋਇਆ ਐਂ ਕਰੀ ਪੁੱਤ, ਬਾਜ਼ਾਰ ਕਨੀ ਦੀ ਆ ਜੀ। ਉਹ ਆਪਣੇ ਰਿਸ਼ਤੇਦਾਰ ਆ ਗਏ, 20 ਸਮੋਸੇ ਫੜ ਲਈ ਉਧਰੋਂ ਬਾਜ਼ਾਰ ਚੋਂ, ਨਾਲੇ ਸੌਸ ਲਿਆਈ ਆਉਂਦਾ ਹੋਇਆ।
ਚਲੋ ਹੁਣ ਚਲੋ ਹੁਣ ਦਿਲਪ੍ਰੀਤ ਲੈ ਆਊਗਾ, ਇੰਨੇ ਮੈਂ ਚਾਹ ਬਣਾਉਣੀ ਆ।
ਚੱਲ, ਉਹਦੇ ਲਈ ਵੀ ਮੈਸੇਜ ਵਗ ਗਿਆ। ਦੇਖ ਲੂਗਾ ਆਪੀ ਫੋਨ ਤੇ, ਆਉਂਦਾ ਹੋਇਆ ਉਧਰ ਦੀ ਆ ਜਾਊ।
ਹਾਂਜੀ ਹਾਂ।
ਊਂ ਇਹਨਾਂ ਦਾ ਸੁੱਖ ਤਾਂ ਹੈਗਾ।
ਹਾਂਜੀ।
ਤੂੰ ਚਾਹ ਚੂ ਬਣਾ ਰੱਖੀ ਹੈ?
ਹਾਂਜੀ, ਬਸ ਚਾਹ ਮੈਂ ਧਰ ਰੱਖੀ ਹੈ, ਬਣਾਉਣੀ ਆ। ਤੁਸੀਂ ਦੇਖ ਲਾਂਦੇ ਉਹਨੂੰ ਵੀ ਕਿੱਥੇ ਕੁ ਆ ਗਿਆ। ਉਹ ਤਾਂ ਕਾਹਲੀ ਕਰੀ ਜਾਂਦੇ ਰਿਸ਼ਤੇਦਾਰ ਤਾਂ, ਕਹਿੰਦੇ ਫਿਰ ਅਸੀਂ ਨੇ ਜਾਣਾ ਹੈ।
ਅੱਛਾ।
ਹਾਂ।
ਠੀਕ ਹੈ।
ਨਾਲੇ ਹੁਣ ਤੁਸੀਂ ਉਹ ਕਰ ਲੈਂਦੇ, ਨਾਲੇ ਤੁਹਾਨੂੰ ਦੇਖ ਲਓ, ਨਾਲੇ ਤੁਸੀਂ ਜਾ ਆਉਂਦੇ ਉਹਨਾਂ ਲਵੇ ਰਿਸ਼ਤੇਦਾਰ।
ਮੈਂ ਲਿਬੜਿਆ ਜਿਹਾ ਪਿਆ ਤੀ, ਮੈਂ ਆਖਿਆ ਮੈਂ ਕਿਹਾ ਚੱਲ ਮਾੜਾ ਮੋਟਾ ਪਿੰਡੇ ਪਾਣੀ ਪਾ ਕੇ, ਮੈਂ ਕਿਹਾ ਕੱਪੜੇ ਜਿਹੇ ਵਧੀਆ ਪਾ ਕੇ ਫੇਰ ਵਗ ਜੂ ਉਹਨਾਂ ਲਵੇ।
ਅੱਛਾ।
ਹੋਰ ਮੇਰੇ ਤਾਂ ਖੁਰਕ ਜੀ ਹੋਈ ਜਾਂਦੀ ਹੈ।
ਫਿਰ ਉਹ ਤਾਂ ਕਾਹਲੀ ਕਰੀ ਜਾਂਦੇ ਨੇ, ਉਹ ਤਾਂ ਜਾਂਦੇ ਨੇ ਫਿਰ।
ਦਵਾਈ ਜੀ ਲੜੀ ਜਾਂਦੀ ਹੈ।
ਚਾਹ ਤਾਂ ਰੱਖੀ ਹੈ, ਉਹ ਹਜੇ ਆਇਆ ਨਹੀਂ ਹੈਗਾ। ਹੁਣ ਤਾਂ ਇੰਨਾ ਟਾਈਮ ਲਾਤਾ ਦਿਲਪ੍ਰੀਤ ਨੇ ਤਾਂ।
ਮੈਂ ਦੇਖ ਲੈਣਾ ਕੋਈ ਨਾ, ਮੇਰੇ ਦਵਾਈ ਜੀ ਲੜੀ ਜਾਂਦੀ ਹੈ, ਮੈਂ ਕਿਹਾ ਚੱਲ ਨਹਾ ਕੇ ਮੈਂ ਤੇਲ ਤੂਲ ਲਾ ਕੇ।
ਠੀਕ ਹੈ।
ਹੋਰ। ਦੇਖਾਂ ਕਿੱਥੇ ਜੇ ਆਉਂਦਾ ਹੈ, ਨਾ ਦੀਂਦਾ ਹੀ ਨਹੀਂ ਹੈਗਾ। ਉਹ ਕਿਹੜਾ ਕਿਤੇ ਐ ਵੀ ਐਂ ਆਖੇ ਲੱਗ ਜਾਂਦਾ, ਐਂ ਆ ਜਾਊਗਾ। ਨਾ, ਆਉਂਦਾ ਹੀ ਨਹੀਂ ਕਿਤੇ। ਉਹ ਉੱਥੇ ਤੱਕ ਦੇਖ ਲਿਆ, ਲੈ ਕਾਹਨੂੰ ਆਉਂਦਾ ਹੈ। ਇੱਧਰ ਦੇਖਾਂ, ਨਾ, ਇੱਧਰੋਂ ਵੀ ਨਹੀਂ ਆਉਂਦਾ। ਉਹ ਜਵਾਕਾਂ ਨਾਲ ਹੀ ਖੇਡ ਲੱਗਿਆ ਰਹਿੰਦਾ ਹੈ। ਮੈਨੂੰ ਹੀ ਜਾਣਾ ਪਊ ਲੱਗਦਾ ਹੈ। ਮੈਂ ਤਾਂ ਸਾਰੇ ਦੇਖ ਆਇਆ ਉਹਨੂੰ, ਦਿਲਪ੍ਰੀਤ ਨੂੰ।
ਅੱਛਾ ਜੀ।
ਉਹ ਤਾਂ ਮੈਨੂੰ ਦੂਰ ਤੱਕ ਕਿਤੇ ਨਹੀਂ ਦੀਂਦਾ ਹੈਗਾ।
ਅੱਛਾ।
ਫਿਰ ਐਂ ਕਰਦਾ ਮੈਂ, ਹੋਰ ਕੀ ਹੈ, ਫਿਰ ਭੱਜ ਕੇ ਜਾ ਕੇ ਮੈਂ ਫੜ ਲਿਆਉਣਾ।
ਤੁਸੀਂ ਲਿਆਓ, ਉਹਦਾ ਕੀ ਪਤਾ ਕਿੰਨਾ ਕੁ ਟਾਈਮ ਲਾ ਦੇ, ਉਹ ਤਾਂ ਵਿਚਾਰੇ ਕਾਹਲ ਕਰੀ ਜਾਂਦੇ ਨੇ, ਰਿਸ਼ਤੇਦਾਰਾਂ ਨੇ ਤਾਂ ਜਾਣਾ ਹੈ।
ਚੱਲ ਫਿਰ ਮੈਂ ਜਾਨਾ।
ਠੀਕ ਹੈ ਜੀ, ਤੁਸੀਂ ਲਿਆਓ ਜਾ ਕੇ।
ਉਹਦਾ ਐ ਨਹੀਂ ਪਤਾ ਜਵਾਕਾਂ ਨਾਲ ਉੱਥੇ ਹੀ ਖੇਡ ਲੱਗ ਗਿਆ ਹੋਵੇ।
ਹਾਂਜੀ ਹਾਂ।
ਉਹਦਾ ਐ ਗੋਲ ਧਾਰੀਆਂ ਬਣਾ ਲੈਂਦੇ ਨੇ, ਇੱਕ ਮਗਰ ਇੱਕ ਮੂਹਰੇ, ਜਿਵੇਂ ਚੱਕੀ ਨੂੰ ਗੇੜਾ ਦਿੱਤਾ ਜਾਂਦਾ ਹੁੰਦਾ ਹੈ।
ਹਾਂਜੀ।
ਚੱਲ ਮੈਂ ਲਿਆਉਣਾ। ਮੈਨੂੰ ਹੀ ਲਿਆਉਣੇ ਪੈਣਗੇ, ਜਵਾਕਾਂ ਜਿਹਾਂ ਕਨੀਓਂ ਤਾਂ ਸਰਿਆ ਹੀ ਪਿਆ ਹੈ। ਆ ਗਿਆ, ਚੱਲ ਲਿਆਇਆ।
ਕੀ ਡੈਡੀ?
ਉਹ ਸਮੋਸੇ ਨਹੀਂ ਲਿਆਇਆ?
ਨਾ, ਤੁਸੀਂ ਮੈਨੂੰ ਕਦੋਂ ਕਿਹਾ ਸੀ?
ਮੋਬਾਈਲ ਦੇਖ, ਮੈਂ ਤੈਨੂੰ ਬੋਲ ਕੇ ਭੇਜਿਆ।
ये सब क्या देखना पड़ रहा है?
ਉਹ ਹੁਣ ਨਹੀਂ ਮੈਂ ਲਿਆ ਸਕਦਾ, ਹੁਣ ਤਾਂ ਮੈਂ ਘਰੇ ਆ ਗਿਆ।